Rooh di awaaz, Satinder Sartaaj, Sartaaj ਜੀ ਦੇ ਬੋਲ। ਅਜੇ ਤੱਕਿਆ ਨਹੀਂ ਜਲੰਧਰ, ਆਪਾਂ ਕਦ ਟੋਰਾਂਟੋ ਵੇਖਾਂਗੇ। ਅਜੇ ਘੜਾ ਅਕਲ ਦਾ ਊਣਾ ਏ, ਜਦ ਭਰ ਕੇ ਡੁੱਲੂ ਵੇਖਾਂਗੇ। ਆ ਸਰਤਾਜ, ਆ ਰਵੀ ਨੇ ਤਾਂ ਕੁਝ ਵੀ ਨੀ ਖੱਟਿਆ, ਇਹਦੀ ਸਾਦਗੀ ਨੇ ਘਰ ਇਹਦਾ ਪੱਟਿਆ। ਇਹ ਤਾਂ ਡੂੰਘੇ ਅਹਿਸਾਸ ਗਾਉਂਦਾ ਰਹਿ ਗਿਆ, ਇਹਨੂੰ ਪੁੱਛੋ ਕੀ ਪਿਆਰ ਵਿੱਚੋਂ ਵੱਟਿਆ। ਹੁਣ ਕਰੇ ਕੀ ਗੀਤਾਂ ਦੇ ਲੱਗੇ ਢੇਰ ਦਾ, ਹੁਣ ਕਰੇ ਕੀ ਡਾਇਰੀ ਤੇ ਲਿਖੇ ਬੋਲਾਂ ਦਾ। ਸ਼ਾਮ ਹੋ ਗਈ, ਮੈਂ ਖੜ੍ਹਾ ਸੀ ਸਵੇਰ ਦਾ, ਪੈਰ ਪੁੱਟ ਹੁੰਦਾ ਗਾਂਹ ਨਾ ਪਿਛਾਂਹ ਨੂੰ, ਕਾਹਤੋਂ ਖੋਹ ਲਿਆ ਈ ਹੌਸਲਾ ਦਲੇਰ ਦਾ। ਨੀ ਮੈਂ ਰਾਹਾਂ 'ਚ ਖਲੋਤਾ ਬੜੀ ਦੇਰ ਦਾ, ਸ਼ਾਮ ਹੋ ਗਈ, ਮੈਂ ਖੜ੍ਹਾ ਸੀ ਸਵੇਰ ਦਾ। ਪੈਰ ਪੁੱਟ ਹੁੰਦਾ ਗਾਂਹ ਨਾ ਪਿਛਾਂਹ ਨੂੰ, ਕਾਹਤੋਂ ਖੋਹ ਲਿਆ ਈ ਹੌਸਲਾ ਦਲੇਰ ਦਾ। ਉਹ ਯਾਦਾਂ ਸਾਰੀਆਂ ਈ ਸਾਂਭ ਸਾਂਭ ਰੱਖੀਆਂ, ਅਸੀਂ ਚਿਰਾਂ ਤੋਂ ਵਿਛਾ ਕੇ ਬੈਠੇ ਅੱਖੀਆਂ। ਭਾਵੇਂ ਆਸਾਂ ਦਿਆਂ ਚਿਹਰਿਆਂ ਤੇ ਨੂਰ ਨਹੀਂ, ਪਰ ਸੱਧਰਾਂ ਤਾਂ ਸਾਰੀਆਂ ਸੁਨੱਖੀਆਂ। ਭਾਵੇਂ ਆਸਾਂ ਦਿਆਂ ਚਿਹਰਿਆਂ ਤੇ ਨੂਰ ਨਹੀਂ, ਪਰ ਸੱਧਰਾਂ ਤਾਂ ਪੂਰੀਆਂ ਸੁਨੱਖੀਆਂ।